ਝੋਨੇ 'ਚ ਸ਼ੀਥ ਬਲਾਈਟ ਜਾਂ ਬਲਾਸਟ ਆਉਣ ਵਾਲੇ ਜਿਹੜੇ ਦਿਨ ਹੈ, ਕਿਉਂਕਿ ਅੱਧੀ ਭਾਦੋਂ ਤੋਂ ਬਾਅਦ ਇਹ ਬਿਮਾਰੀਆਂ ਸ਼ੁਰੂ ਹੋ ਜਾਣਗੀਆਂ ਔਰ ਇਹਨਾਂ ਦਾ ਪਤਾ ਤੁਹਾਨੂੰ ਵਿੱਚ ਜਾ ਕੇ, ਥੱਲੇ ਬਹਿ ਕੇ, ਇਸ ਤਰ੍ਹਾਂ ਬੂਟੇ ਦੇਖ ਕੇ ਹੀ ਲੱਗਣਾ। ਇਹ ਦੇਖੋ, ਇਹ ਸਿੰਪਟਮ ਸਟਾਰਟ ਹੋ ਗਏ ਆ ਔਰ ਇਹ ਆਉਣ ਵਾਲੇ ਟਾਈਮ 'ਚ ਉੱਪਰ ਨੂੰ ਵੀ ਵੱਧ ਰਹੀ ਹੈ ਔਰ ਇਹ ਉੱਪਰ ਨੂੰ ਜਾਊਗੀ। ਤਾਂ ਇੱਕ ਦੌਗੀ ਸਾਨੂੰ ਮਿਲੀ ਹੈ, ਆਪਾਂ ਅੱਗੇ ਨੂੰ ਹੋਰ ਥੋੜਾ ਦੇਖ ਲੈਂਦੇ ਆ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਸਿੰਪਟਮ ਸਾਰੇ ਕਿਤੇ ਉਹ ਪੱਤਿਆਂ ਦੇ ਉੱਪਰ ਵੀ ਦਿਖਾਈ ਦੇਣ ਲੱਗ ਗਏ। ਤਾਂ ਕਿਸਾਨ ਵੀਰੋ, ਇਹ ਝੋਨਾ ਬਹੁਤ ਸੋਹਣਾ ਲੱਗਦਾ ਉੱਪਰੋਂ, ਦੇਖੋ ਕੋਈ ਦਿੱਕਤ ਨਹੀਂ ਲੱਗ ਰਹੀ, ਬਹੁਤ ਹੀ ਵਧੀਆ ਝੋਨਾ ਹੈ। ਪਰ ਝੋਨੇ ਦੇ ਵਿੱਚ ਖਾਸ ਕਰ ਇਸ, ਕਿਉਂਕਿ ਇਹ ਪਿਛਲੇ 6-7 ਸਾਲਾਂ ਤੋਂ ਸਾਡੇ, ਮਤਲਬ ਇਸ ਭਰਾ ਦਾ ਸਾਡੇ ਦਾ ਝੋਨਾ ਹੈਗਾ, ਪਿਛਲੇ 6 ਸਾਲਾਂ ਤੋਂ ਲਗਾਤਾਰ ਇਸ ਦੇ ਵਿੱਚ ਅਸੀਂ ਆਹ ਦਿਨਾਂ ਦੇ ਵਿੱਚ ਚੈੱਕ ਜ਼ਰੂਰ ਕਰਦੇ ਹਾਂ। ਭਾਦੋਂ ਦੇ ਚੜ੍ਹਨ ਜੇ ਵੇਲੇ ਲਾ ਲਓ ਜਾਂ 2-4 ਭਾਦੋਂ ਨੂੰ, ਕਿਉਂਕਿ ਹੁਣ ਤੁਹਾਨੂੰ ਤਕਰੀਬਨ ਅੱਜ 15 ਤਰੀਕ ਹੋ ਗਈ ਤੇ ਭਾਦੋਂ ਚੱਲ ਪੈਣੀ ਹੈ, ਤਾਂ ਭਾਦੋਂ ਦੇ ਵਿੱਚ ਇੱਥੇ ਸਮੱਸਿਆ ਜਿਹੜੀ ਸਾਨੂੰ ਇਸ ਵਾਹਣ ਦੇ ਵਿੱਚ ਕਾਫੀ ਮਿਲਦੀ ਹੈ। ਤਾਂ ਹੁਣ ਇਹਨੂੰ ਸਭ ਤੋਂ ਪਹਿਲਾਂ ਚੈੱਕ ਕਰਨ ਦਾ ਉਹੀ ਹੈ ਵੀ ਤੁਹਾਨੂੰ ਅੰਦਰ ਜਾ ਕੇ ਵਿੱਚੋਂ ਚੈੱਕ ਕਰਨੀ ਪੈਣੀ ਹੈ ਤਰੀਕੇ ਨਾਲ। ਚੈੱਕ ਕਰਨ ਤੋਂ ਬਾਅਦ ਹੀ ਆਪਾਂ ਇਹਦਾ ਕੋਈ ਡਿਸੀਜਨ ਲੈ ਪਾਵਾਂਗੇ ਵੀ ਕਿੰਨੀ ਕੁ ਹੈ, ਕਦੋਂ ਕਰਨੀ ਚਾਹੀਦੀ, ਕਿਉਂਕਿ ਇੱਥੇ ਹਰ ਵਾਰੀ ਆਪਾਂ ਕਰਦੇ ਹਾਂ। ਤੁਹਾਨੂੰ ਦਵਾਈ ਦੀ ਵੀ ਗੱਲਬਾਤ ਕਰਾਂਗੇ ਆਪਾਂ, ਦਵਾਈ ਕਿਹੜੀ ਕਰਦੇ ਹਾਂ ਜਾਂ ਕਿਹੜੀ ਨਾਲ ਕੰਟਰੋਲ ਹੁੰਦਾ। ਤਾਂ ਇੱਕ ਵਾਰੀ ਇਹਨੂੰ ਦੇਖਣਾ, ਦੇਖੋ ਵੱਟਾਂ ਤੇ ਖੜ ਕੇ ਝੋਨੇ ਦੀ ਬਿਮਾਰੀ ਬਾਰੇ ਨਹੀਂ ਪਤਾ ਲੱਗਣਾ। ਵੱਟਾਂ ਤੇ ਖੜ ਕੇ ਉਦੋਂ ਪਤਾ ਲੱਗੂ ਜਦੋਂ ਬਿਮਾਰੀ ਉੱਪਰ ਆ ਗਈ, ਤੇ ਆਪਾਂ ਕਿੱਥੋਂ ਫੜਨੀ ਹੈ? ਜਦੋਂ ਥੱਲੇ ਹੀ ਹੈ। ਇਸ ਤਰ੍ਹਾਂ ਦੇਖੋ, ਜਦੋਂ ਥੱਲੇ ਬਿਮਾਰੀ ਹੈ ਉਦੋਂ ਆਪਾਂ ਚੈੱਕ ਕਰਨੀ ਹੈ। ਤਾਂ ਜਦੋਂ ਇਹ ਉੱਪਰ ਆ ਗਈ, ਆ ਦੇਖੋ ਹੁਣ ਤੁਹਾਨੂੰ ਨੀਚੇ ਇਹ ਜਿਹੜੀ ਬਿਮਾਰੀ ਹੈ ਸ਼ੁਰੂ ਹੋ ਚੁੱਕੀ ਹੈ। ਇਸ ਤਰ੍ਹਾਂ ਜਿਹੜੇ ਦਾਗੀ ਹੋਣੇ ਪੌਦੇ, ਅੱਖ ਟਾਈਪ ਦੀਆਂ ਗੰਢਾਂ ਬਣ ਜਾਣਗੀਆਂ ਬਾਅਦ ਦੇ ਵਿੱਚ, ਅੱਖ ਟਾਈਪ ਦੀਆਂ ਗੰਢਾਂ ਨਹੀਂ, ਅੱਖ ਟਾਈਪ ਦੇ ਉਹ ਹੋਲ ਜਿਹੇ ਬਣ ਜਾਣਗੇ ਜਿਹੜੇ ਬਾਹਰੋਂ ਰੈੱਡ ਜਿਹੇ ਤੇ ਵਿੱਚੋਂ ਭੂਰੇ ਜਿਹੇ ਹੋ ਜਾਣਗੇ। ਤਾਂ ਉਹ ਸ਼ੀਥ ਬਲਾਈਟ ਤੁਹਾਡੇ ਜਿਹੜੀ ਹੈਗੀ ਆ ਝੋਨੇ ਦੇ ਵਿੱਚ, ਔਰ ਇਸ ਕਿੱਲੇ ਦੇ ਵਿੱਚ ਜ਼ਿਆਦਾਤਰ ਆਂਦੀ ਹੈ, ਅਸੀਂ ਹਰ ਵਾਰੀ ਇਹਦੇ ਉੱਤੇ ਕਰਦੇ ਹਾਂ। ਤਾਂ ਹੁਣ ਮੈਂ ਜੇ ਇਹਦੀ ਰੋਕਥਾਮ ਦੀ ਗੱਲ ਕਰਾਂ ਤਾਂ ਇਹਨਾਂ ਦਿਨਾਂ ਦੇ ਵਿੱਚ ਕੋਈ 5-7 ਭਾਦੋਂ ਨੂੰ ਲਾ ਲਓ, ਅੱਧੀ ਭਾਦੋਂ ਨੂੰ ਆਏ ਸਾਲ ਸਾਡਾ ਇਹਦੇ ਤੇ ਕੀ ਹੈ ਵੀ ਨਟੀਵੋ ਕਰ ਰਹੇ ਹਾਂ ਅਸੀਂ ਲਗਾਤਾਰ। ਨਟੀਵੋ ਤੋਂ ਰਿਜ਼ਲਟ ਵਧੀਆ ਮਿਲ ਰਿਹਾ, ਪਰ ਨਟੀਵੋ ਦੇ ਨਾਲ ਨਾਲ ਤੁਸੀਂ ਗਲੀਲੀਓ ਵੇ ਵੀ ਕਰ ਸਕਦੇ ਹੋ। ਅੱਡੋ ਅੱਡੀ ਜਿਵੇਂ ਵੀ ਜਿਹਦੀ ਸੁਵਿਧਾ ਜਾਂ ਜਿਹੜੇ ਨੂੰ ਜਿਹੜਾ ਟੈਕਨੀਕਲ ਕੋਈ ਤੇਰੀ ਹੁੰਦਾ ਦਿਲ ਲੱਗਿਆ ਹੁੰਦਾ, ਜਿਵੇਂ ਇਸ ਸਾਡੇ ਭਰਾ ਦੇ ਤਾਂ ਨਟੀਵੋ ਹੀ ਦਿਲ ਲੱਗਿਆ, ਨਟੀਵੋ ਹੀ ਕਰਦਾ ਹਰ ਵਾਰ। ਕਰ ਸ਼ੁਰੂਆਤ ਪਹਿਲੇ ਸਾਲ ਨਟੀਵੋ ਕਰਾਈ ਸੀ, ਰਿਜ਼ਲਟ ਵਧੀਆ ਮਿਲੇ ਤਾਂ ਉਹ ਫਿੱਟ ਬੈਠ ਗਈ ਔਰ ਨਟੀਵੋ ਕਰਕੇ ਇਹ ਇੱਕ ਇੱਕ ਮਤਲਬ ਦਵਾਈ ਨਾਲ ਝੋਨਾ ਵੱਢ ਲੈਂਦਾ। ਇਹਦੇ ਲਈ ਤੁਸੀਂ ਗਲੀਲੀਓ ਵੇ ਕਰ ਸਕਦੇ ਹੋ, ਉਹ ਵੀ ਅੱਛਾ ਫੰਗੀਸਾਈਡ ਹੈ। ਇਹਦੇ ਲਈ ਤੁਸੀਂ ਮਤਲਬ ਐਮਿਸਟਾਰ ਟੌਪ ਵੀ ਕਰ ਸਕਦੇ ਹੋ, ਉਹ ਵੀ ਅੱਛਾ ਫੰਗੀਸਾਈਡ ਹੈ। ਪਰ ਇਹ ਜ਼ਰੂਰੀ ਨਹੀਂ ਹੈ ਵੀ ਹਰ ਇੱਕ ਨੇ ਹੀ ਕਰ ਦੇਣਾ। ਦੇਖੋ, ਤਕਲੀਫ ਹੈ, ਬਿਮਾਰੀ ਹੈ ਤਾਂ ਕਰਨਾ।
ਇਹ ਨਹੀਂ ਕਰਨਾ ਵੀ ਉਹ ਟੈਕਨੀਕਲ ਤਕੜਾ ਹੈ ਜਾਂ ਫੰਗੀਸਾਈਡ ਤਕੜਾ ਹੈ। ਜੇ ਫੰਗੀਸਾਈਡ ਜਾਂ ਕੋਈ ਟੈਕਨੀਕਲ ਤਕੜਾ ਤਾਂ ਆਪਾਂ ਖਾ ਕੇ ਮਰਨਾ ਥੋੜੀ ਹੈ। ਜੇ ਤੁਹਾਡੇ ਤਕਲੀਫ ਆ ਤਾਂ ਲਓ, ਨਹੀਂ ਤਾਂ ਓਕੇ ਹੈ। ਨਹੀਂ ਤਾਂ ਫਿਰ ਆਪਾਂ ਪਹਿਲਾਂ ਵੀ ਇੱਕ ਵੀਡੀਓ 'ਚ ਗੱਲ ਕੀਤੀ ਸੀ, ਇਸ ਸਟੇਜ ਤੇ ਜਿਵੇਂ ਹੁਣ ਇਹ ਝੋਨਾ ਪੈਪ ਦੇ ਵਿੱਚ ਹੈ ਤਾਂ ਖੁਰਾਕ ਵੀ ਜ਼ਰੂਰ ਦਿਓ, 13-0-45 ਦਾ ਸਪਰੇਅ ਵੀ ਇਸ ਸਟੇਜ ਤੇ ਜ਼ਰੂਰ ਕਰਨਾ। ਤਾਂ ਇਸ ਤਰ੍ਹਾਂ ਤੁਸੀਂ ਜਿਹੜੀਆਂ ਆਪਦੇ ਫੰਗੀਸਾਈਡ ਰੋਗ ਫੰਗਸਾਂ ਦੇਖ ਸਕਦੇ ਹੋ ਔਰ ਉਹਨਾਂ ਦਾ ਟ੍ਰੀਟਮੈਂਟ ਕਰ ਸਕਦੇ ਹੋ।